Punjab de likhari channel ਦੇ ਉੱਤੇ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਕੁਲਵਿੰਦਰ ਸਿੰਘ ਗਾਖਲ ਆਪਣੇ Punjab de likhari Ashok kumar Tandi ਜੀ ਦੇ ਨਾਲ ਕੁਝ ਗੱਲਾਂ ਕਰਨ ਜਾ ਰਿਹਾ ਹੈ। ਤੇ ਕੁਝ ਜਦੋਂ ਅਸੀਂ ਗੱਲਾਂ ਕਰਾਂਗੇ, ਕੁਝ ਆਪਾਂ ਇਹਨਾਂ ਦੀ ਜ਼ਿੰਦਗੀ ਦੇ ਬਾਰੇ, ਕੁਝ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਕੀ ਕੀਤਾ ਹੈ ਤੇ ਕੁਝ ਇਹਨਾਂ ਦੀ ਸਾਹਿਤ ਨੂੰ ਕੀ ਦੇਣ ਹੈ, ਉਹ ਤੁਹਾਡੇ ਰੂਬਰੂ ਕਰਾਂਗੇ। Ashok kumar Tandi ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਕਿਵੇਂ ਹੋ ਆਪ?
ਸਰਦਾਰ ਕੁਲਵਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਮੈਨੂੰ ਬੁਲਾਇਆ, ਆਏ ਹੈ। ਔਰ ਇੱਕ ਸਾਹਿਤਕਾਰ ਦੇ ਨਾਤੇ ਜਾਂ ਲਿਖਾਰੀ ਦੇ ਨਾਤੇ ਇਹ ਤਮੰਨਾ ਵੀ ਰਹਿੰਦੀ ਹੈ ਕਿ ਜੇ ਅਸੀਂ ਕੁਛ ਕਰਦੇ ਹਾਂ, ਲਿਖਦੇ, ਤੇ ਸਾਨੂੰ ਕੋਈ ਪੁੱਛਣ ਦੱਸਣ ਵਾਲਾ ਵੀ ਹੋਵੇ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇਹਦੇ ਨਾਲ ਹੀ Punjab de likhari channel ਦੀ ਬੜੀ ਮਿਹਰਬਾਨੀ ਕਿ ਤੁਸੀਂ ਇਹ ਕਵਰ ਕਰ ਰਹੇ ਹੋ। ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਹੀ ਕਵਰ ਕਰੋ ਜਾਂ ਲਓ, ਪੰਜਾਬ ਦੇ ਜੇ ਨਾਂ ਲਿਖਿਆ ਨਾ Punjab de likhari ਆ, ਤੇ ਮੇਰੇ ਖਿਆਲ ਤੁਹਾਡੇ ਇਸ ਮੰਚ ਤੇ, ਇਸ ਸਟੂਡੀਓ ਵਿੱਚ ਪੰਜਾਬ ਦਾ ਹਰ ਲਿਖਾਰੀ ਆਉਣਾ ਚਾਹੀਦਾ। ਤੇ ਜੇ ਉਹ ਲਿਖਾਰੀ ਨੂੰ ਤੁਸੀਂ ਇਸ ਤਰ੍ਹਾਂ ਬੂਸਟ ਕਰਦੇ ਹੋ ਤੇ ਉਹਦੀ ਕਲਾ ਹੋਰ ਉੱਘੜ ਕੇ ਸਾਹਮਣੇ ਆਉਂਦੀ ਹੈ। ਤੇ ਇਸ ਕਰਕੇ ਤੁਹਾਡਾ ਬਹੁਤ ਮਿਹਰਬਾਨੀ, ਧੰਨਵਾਦ। ਸਾਡੇ ਕੋਲ ਜਿੱਥੇ ਜਿੱਥੇ ਤੁਹਾਡਾ ਸਾਥ ਚਾਹੀਦਾ ਹੋਵੇ ਤੇ ਅਸੀਂ ਤੁਹਾਡੇ ਤਿਆਰ ਹੀ ਰਹਿੰਦੇ ਤੁਹਾਡੇ ਵੱਲ।
ਬਿਲਕੁਲ ਜੀ। ਦੇਖੋ, ਇਸ ਤਰ੍ਹਾਂ ਜੀ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਜ਼ਿੰਦਗੀ ਦੇ ਵਿੱਚ ਛੁਪੀਆਂ ਰਹਿ ਜਾਂਦੀਆਂ ਨੇ ਤੇ ਕਈ ਵੇਰਾਂ ਕਿਸੇ ਦੇ ਮੂੰਹ ਦੇ ਉੱਤੋਂ ਇਹੋ ਜਿਹੇ ਵਾਕ ਨਿਕਲਦੇ ਨੇ ਜਿਹੜੇ ਵਾਕ ਸਾਨੂੰ ਸੇਧ ਦਿੰਦੇ ਨੇ ਤੇ ਅਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਕਰ ਸਕਦੇ ਹਾਂ। ਕਿਉਂਕਿ ਉਹ ਵਿਅਕਤੀ ਜਿਹੜਾ ਇੰਨੀ ਬਿਜ਼ੀ ਨੌਕਰੀ ਦੇ ਵਿੱਚ, ਇੰਨੇ ਬਿਜ਼ੀ ਸ਼ੈਡਿਊਲ ਦੇ ਵਿੱਚ ਸਾਹਿਤ ਦੇ ਵਾਸਤੇ ਸਮਾਂ ਕੱਢਦਾ ਹੈ, ਉਹਦਾ ਮਨ ਕਿਹੋ ਜਿਹਾ ਹੋਵੇਗਾ? ਤੋਂ ਪਹਿਲਾਂ ਦੱਸੋ ਆਪਣਾ।
ਪਰ ਸਾਡੀ ਪੁਲਿਸ ਡਿਪਾਰਟਮੈਂਟ ਤੇ ਤੁਹਾਨੂੰ ਬਹੁਤ ਸਾਹਿਤਕਾਰ ਮਿਲਣਗੇ।
ਬਿਲਕੁਲ।
ਬੜੇ ਹੀ ਨਾਮ ਹੈ।
ਹਾਂਜੀ।
ਹੁਣ ਜਿਹੜਾ ਬਾਈ ਫੀਲਡ ਤੇ ਮੇਰਾ ਪੁਲਿਸ ਡਿਪਾਰਟਮੈਂਟ ਦਾ ਸੀਗਾ, ਥੋੜ੍ਹਾ ਹਾਰਡ ਵੀ ਕਹਿ ਲੈਂਦੇ ਉਹਨੂੰ।
ਠੀਕ ਹੈ। ਠੀਕ ਹੈ।
ਪਰ ਜ਼ਿੰਦਗੀ ਨੇ ਕਈ ਸੱਟਾਂ ਹੀ ਇਹੋ ਜਿਹੀਆਂ ਮਾਰਤੀਆਂ ਵੀ ਉਹ ਕਿਹਦੇ ਨਾਲ ਗੱਲ ਕਰਨੀ। ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸਾਂ ਕਿ ਮਿਸਿਸ ਪੂਰੀ ਹੋ ਗਈ ਮੇਰੀ 2008 'ਚ।
ਠੀਕ ਹੈ ਜੀ।
ਲੋਕ ਮੇਰੇ ਨਾਲ ਅਫਸੋਸ ਕਰਨ ਆਉਂਦੇ ਤੇ ਮੈਂ ਸੋਚਦਾ ਵੀ ਉਹ ਦਿਲੋਂ ਆ ਰਹੇ ਆ।
ਅੱਛਾ ਜੀ।
ਉਹ ਜਦੋਂ ਕਿਤੇ ਅਫਸੋਸ ਤੇ ਬੈਠੇ, ਉਹਨਾਂ ਦਾ ਫੋਨ ਖੜਕ ਜਾਣਾ, ਉਹਨਾਂ ਚੁੱਕ ਕਰਕੇ ਫੋਨ, ਮੇਰੀ ਗੱਲ ਵਿੱਚ ਅੱਧ ਅੱਧ ਵਿੱਚ ਹੀ ਹੁੰਦੀ, ਉਹਨਾਂ ਫੋਨ ਸੁਣ ਲੱਗ ਪੈਣਾ।
ਅੱਛਾ ਜੀ।
ਫਿਰ ਮੇਰੇ ਮਨ ਨੂੰ ਬੜੀ ਠੇਸ ਜਿਹੀ ਲੱਗਣੀ ਵੀ ਆਏ ਤੇ ਮੇਰੇ ਨਾਲ ਅਫਸੋਸ ਕਰਨ ਤੇ ਗੱਲਾਂ ਤੇ ਆਪਣੀਆਂ ਕਰਦੇ, ਆਪਣੇ ਫੋਨ ਸੁਣੀ ਜਾਂਦੇ।
ਠੀਕ ਹੈ।
ਉਹ ਮੇਰੀ ਜਿਹੜੇ ਅੰਦਰ ਸੀ ਨਾ ਸੇਕ, ਗਮ, ਉਹ ਚੰਗੀ ਤਰ੍ਹਾਂ ਬਾਹਰ ਨਹੀਂ ਨਿਕਲਿਆ।
ਠੀਕ ਹੈ।
ਉੱਥੋਂ ਫਿਰ ਮੈਂ ਇਹ ਧਿਆਇਆ ਵੀ ਮੇਰਾ ਇਹ ਚੀਜ਼ ਨਿਕਲੀ ਨਹੀਂ, ਇਹ ਲੋਕੀ ਮੇਰੀ ਕੱਢ ਨਹੀਂ ਸਕਦੇ। ਜੇ ਆਪਾਂ ਕਿਸੇ ਦੇ ਮਕਾਨੇ ਜਾਂਦੇ ਜਾਂ ਕਿਸੇ ਦਾ ਅਫਸੋਸ ਕਰਨ ਜਾਂਦੇ ਹਾਂ ਨਾ, ਉਹਦੇ ਗਮ ਨੂੰ ਹੀ ਘੱਟ ਕਰਨ ਜਾਂਦੇ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਜੇ ਕਿਸੇ ਨੇ ਮੇਰੀ ਉਹ ਗੱਲ ਹੀ ਨਾ ਸੁਣੀ ਤੇ ਉਹ ਗੱਲ ਤੇ ਮੈਂ ਕਿਤੇ ਨਾ ਕਿਤੇ ਕਰਨੀ। ਜਦੋਂ ਨਹੀਂ ਸੁਣੀ ਗਈ ਤੇ ਫਿਰ ਮੈਂ ਕਾਪੀ ਫੜ ਲਈ ਤੇ ਪੈਨ ਫੜ ਲਿਆ। ਉਹ ਜਿੰਨਾ ਅੰਦਰ ਚ ਹੈਗਾ ਨਾ, ਜੋ ਵੀ ਅੰਦਰ ਵੜਿਆ, ਉਹ ਸਾਰਾ ਮੈਂ ਕਾਪੀ ਤੇ ਲਿਖਦਾ। ਆਮ ਵੀ ਤੁਹਾਨੂੰ ਦੱਸ ਦਈਏ, ਇੱਕ ਆਦਮੀ ਦੇ ਅੰਦਰ ਇੱਕ ਬ੍ਰਹਿਮੰਡ ਬਾਹਰ ਵਸਦਾ, ਇੱਕ ਬ੍ਰਹਿਮੰਡ ਬੰਦੇ ਦੇ ਅੰਦਰ ਵਸਦਾ।
ਠੀਕ ਹੈ।
ਸਾਰਾ ਕੁਛ ਅੰਦਰ ਹੈਗਾ।
ਹਾਂਜੀ।
ਬਹੁਤ ਕੁਛ ਹੈ। ਪਤਾ ਨਹੀਂ ਹੁਣ ਤੁਸੀਂ ਕਿਹੜੀ ਚੀਜ਼ ਨੂੰ ਛੇੜ ਲਓ, ਜਿੰਨਾ ਬ੍ਰਹਿਮੰਡ ਬਾਹਰ ਹੈ, ਜਿੰਨੀਆਂ ਭਾਵਨਾਵਾਂ ਹੈ, ਯਾਨੀ ਇੱਥੋਂ ਤੱਕ ਵਿਟਾਮਿਨ, ਖਣਿਜ, ਉਹ ਵੀ ਸਾਰੇ ਅੰਦਰ ਹੈ। ਕਿਸੇ ਦੀ ਘਾਟ ਹੋ ਜਾਂਦੀ, ਕਿਸੇ ਦੀ ਬਾਹਰ ਬੰਦਾ ਢਿੱਲਾ ਹੋ ਜਾਂਦਾ, ਤੇ ਇਹ ਜਿਹੜੀਆਂ ਭਾਵਨਾਤਮਕ ਚੀਜ਼ਾਂ ਇਹ ਵੀ ਅੰਦਰ ਹੈਗੀਆਂ। ਤੇ ਮੇਰੀ ਉਹ ਜਦੋਂ ਆਪਣਾ ਵਿਯੋਗ ਹੀ ਕੱਟਣ ਲੱਗਾ, ਆਪਣਾ ਗਮ ਕੱਟਣ ਲੱਗਾ, ਉਹ ਤੰਦ ਇਹੋ ਜਿਹੀ ਛਿੜ ਗਈ ਤੇ ਬਾਅਦ 'ਚ ਫਿਰ ਸਾਹਿਤ ਨੂੰ ਜਿਉਂ ਤੁਰੇ ਤੇ ਉਹ ਕਿਤਾਬਾਂ ਤੇ ਕਿਤਾਬਾਂ ਚੱਲ ਪਈਆਂ।
ਜਦੋਂ ਐਦਾਂ ਦਾ ਮਾਹੌਲ ਬਣਿਆ ਹੈ, ਤੇ ਪਹਿਲਾਂ ਫਿਰ ਕਿਹੜੀ ਚੀਜ਼ ਲਿਖੀ?
ਹਾਂਜੀ।
ਕੋਈ ਹੈ ਤੁਹਾਡੇ ਕੋਲ ਇਸ ਵੇਲੇ ਸੁਣਾ ਸਕਦੇ ਆ? ਕੋਈ ਮਨ 'ਚ ਯਾਦ ਆਉਂਦਾ ਹੈ ਕਿ ਪਹਿਲਾਂ ਕਿਹੜੀ ਚੀਜ਼ ਲਿਖੀ ਗਈ ਉਸ ਵਕਤ?
ਉਸ ਵੇਲੇ ਲਿਖਿਆ ਤਾਂ ਬਹੁਤ ਕੁਝ ਗਿਆ। ਉਹ ਇੰਨਾ ਦਰਦਨਾਕ ਵੀ ਲਿਖਿਆ ਗਿਆ। ਜਦੋਂ ਮੈਂ ਲਿਖਿਆ, ਲਿਖ ਕੇ ਬਾਹਰ ਆਇਆ ਤੇ ਮੈਨੂੰ ਲੋਕਾਂ ਨੇ ਖੁਦ ਰੋਕਿਆ ਵੀ ਨਹੀਂ, ਇਹ ਤੇ ਹੰਝੂਆਂ ਵਾਲੀ ਗੱਲ ਹੀ ਹੈ ਸਾਰੀ, ਵੀ ਹੁਣ ਘੱਟ ਲਿਖ।
ਠੀਕ ਹੈ।
ਲਿਖਿਆ ਵਾਹਵਾ ਗਿਆ। ਜਦੋਂ ਲਿਖਿਆ ਵਾਹਵਾ ਗਿਆ ਤੇ ਉਦੋਂ ਫਿਰ ਮੈਂ ਨਾ ਉਹਨੂੰ ਸਾਰੀ ਨੂੰ, ਕਿਉਂਕਿ ਚੰਗੇ ਚੰਗੇ ਬੰਦੇ ਵੀ ਆ ਜਾਂਦੇ ਦੇਖਣ ਪੜ੍ਹਨ ਵਾਲੇ।
ਬਿਲਕੁਲ ਜੀ, ਬਿਲਕੁਲ।
ਉਸ ਵੇਲੇ ਮੁਹਾਲੀ ਦੇ ਵਿੱਚ ਪੰਜਾਬ ਲਿਖਾਰੀ ਸਭਾ ਸੀਗੀ, ਪੰਜਾਬ ਲੈਵਲ ਦੀ।
ਠੀਕ ਹੈ।
ਉੱਥੇ ਪ੍ਰੀਤਮ ਲੁਧਿਆਣਵੀ ਸੀਗੇ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਖਿੱਚਿਆ ਆਪਣੇ ਵੱਲ।
ਠੀਕ ਹੈ।
ਕਿਉਂਕਿ ਕਿਸੇ ਨਾ ਕਿਸੇ ਰਸਾਲੇ 'ਚ ਆ ਜਾਂਦੀ ਕੋਈ ਨਾ ਕੋਈ ਚੀਜ਼।
ਠੀਕ ਹੈ ਜੀ, ਠੀਕ, ਠੀਕ।
ਕਿਤਾਬ ਉਦੋਂ ਤੱਕ ਛਪਾਈ ਨਹੀਂ।
ਠੀਕ ਹੈ।
ਤੇ ਜਦੋਂ ਉਹ ਕਹਿੰਦੇ ਵੀ ਮੇਰੇ ਕੋਲ ਆ, ਇਹੀ ਕਿਤਾਬ, ਉਹਨੇ ਸਾਂਝੀ ਕਿਤਾਬ ਕੱਢੀ, ਮੇਰੇ ਕੋਲ ਵੀ ਰਚਨਾ ਮੰਗੀਆਂ, ਮੈਂ ਵੀ ਦੇ ਦਿੱਤੀਆਂ। ਉਹਨਾਂ ਨੇ ਕੋਈ ਦਮ ਦੇਖਿਆ ਵੀ ਇਹਦੇ 'ਚ ਕੁਝ ਹੈ। ਉਹ ਕਹਿੰਦੇ ਮੇਰੇ ਕੋਲ ਖੜ੍ਹਾ ਲੈ ਗਏ, ਖੜ੍ਹਾ ਲੈ ਗਏ, ਕਹਿੰਦੇ ਕਿਤਾਬ ਦਾ ਰੂਪ ਦੇ।
ਅੱਛਾ ਜੀ।
ਉਹਨਾਂ ਦੀ ਮਦਦ ਦੇ ਨਾਲ ਫਿਰ ਪਹਿਲੀ ਕਿਤਾਬ ਛਪੀ। ਉਹ ਕਿਤਾਬ ਮੇਰੇ ਕੋਲ ਪਹਿਲੀ ਤੇ ਸਾਰੀ ਵੰਡੀ ਗਈ। ਜਿਹੜੀ ਦੂਜੀ ਕਿਤਾਬ ਹੈ, ਉਦੋਂ ਮੈਨੂੰ ਵੀ ਤੋਂ ਅਕਲ ਕਹਿ ਲਓ ਥੋੜ੍ਹੀ ਜਿਹੀ ਘੱਟ ਸੀ, ਅਕਲ ਵੀ ਹੌਲੀ ਹੌਲੀ ਆਉਂਦੀ ਬੰਦੇ ਨੂੰ। ਜਿਹੜੀ ਦੂਜੀ ਕਿਤਾਬ ਉਹ ਤੋਂ ਛਪੀ, ਉਹ ਸੀ ਦਰਦਾਂ ਦੇ ਦਰਿਆ। ਅੱਛਾ। ਦਰਦਾਂ ਦੇ ਦਰਿਆ 'ਚ ਵੀ ਮੈਂ ਜਿੰਨਾ ਕੁਝ ਮਟੀਰੀਅਲ ਅੰਦਰ ਇਕੱਠਾ ਕੀਤਾ ਸੀ, ਉਹ ਸਾਰਾ ਉਹਦੇ
ਸਾਰਾ ਕੁਝ ਉਹ 'ਚ ਭਰ ਦਿੱਤਾ। ਇਹਦਾ ਮਤਲਬ ਹੈ ਵੀ ਉਹਦੇ ਬਾਰੇ ਅਸੀਂ ਤੁਹਾਡੀ ਜਿਹੜੀ ਕਿਤਾਬ ਹੈ ਨਾ, ਦਰਦਾਂ ਦੇ ਦਰਿਆ, ਹਾਂਜੀ, ਉਹ ਪੜ੍ਹਾਂਗੇ, ਤੁਹਾਡਾ ਜੋ ਉਸ ਸਮੇਂ ਦਾ ਤੁਸੀਂ ਲਿਖਿਆ ਹੈ, ਉਹ ਸਾਡੇ ਸਾਹਮਣੇ ਆ ਜਾਣਾ ਹੈ। ਚਲੋ, ਉਹ ਤਾਂ ਇੱਕ ਵੱਖਰੀ ਗੱਲ ਹੈ। ਤੁਸੀਂ ਕਿੰਨੀਆਂ ਕਿਤਾਬਾਂ ਸਾਹਿਤ ਨੂੰ ਦੇ ਚੁੱਕੇ ਹੋ ਅੱਜ ਤੱਕ?
ਜਿਵੇਂ ਤੁਸੀਂ ਦਰਦਾਂ ਦੇ ਦਰਿਆ ਦੀ ਗੱਲ ਕੀਤੀ ਨਾ।
ਹਾਂਜੀ, ਮੈਂ ਉਹ
ਦਰਦਾਂ ਦਾ ਦਰਿਆ ਮੈਂ ਜਿਹਨੂੰ ਕਿਤਾਬ ਦਿੰਦਾ ਸੀ ਨਾ, ਤੇ ਉਹਨੂੰ ਕਹਿੰਦਾ ਵੀ ਇਹ ਪੜ੍ਹ ਕੇ ਰੋਣਾ ਨਹੀਂ, ਪਰ ਉਹ 'ਚ ਇਹੋ ਜਿਹਾ ਕੁਛ ਸੀਗਾ ਵੀ ਉਹ ਪੜ੍ਹਨ ਵਾਲਾ ਰੋ ਪੈਂਦਾ ਸੀ। ਇੱਥੋਂ ਤੱਕ ਲੁਧਿਆਣਵੀ ਸਾਹਿਬ ਨੇ ਨਾ, ਉਹ ਕਿਤੇ ਪੜ੍ਹਦੇ ਪੜ੍ਹਦੇ ਉਹ ਠੀਕ ਕਰਦੇ ਸੀ ਕਿ ਉਹ ਕੰਨਾ ਬਿੰਦੀ ਟੱਪੀ ਠੀਕ ਕਰਨ ਵਾਲਾ ਹੁੰਦਾ, ਪੰਕਚੁਏਸ਼ਨ, ਤੇ ਉਹ ਇਕੱਲੇ ਰਹਿੰਦੇ ਸੀਗੇ।
ਅੱਛਾ ਜੀ।
ਤੇ ਉਹ ਪੜ੍ਹਦੇ ਪੜ੍ਹਦੇ ਕਿਤੇ ਰੋਏ ਇਸ ਤਰ੍ਹਾਂ, ਤੇ ਕੋਈ ਬਾਹਰੋਂ ਆ ਗਿਆ ਤੇ ਉਹ ਠੀਕ ਹੋ ਗਏ, ਕਿਉਂਕਿ ਕਿਤਾਬ ਦਾ ਖੱਟਰਾ ਉਹਨਾਂ ਕੋਲ, ਉਹਨੇ ਸਾਰਾ ਕੁਝ ਤਿਆਰ ਕਰਨਾ ਸੀਗਾ।
ਠੀਕ ਹੈ ਜੀ, ਠੀਕ ਹੈ।
ਤੇ ਉਹ ਕਹਿੰਦੇ ਵੀ ਤੁਹਾਡਾ ਚਿਹਰਾ ਕੁਮਲਾਇਆ ਜਿਹਾ। ਕਹਿੰਦਾ ਜੀ ਮੈਂ ਤਿੰਨ ਵਾਰੀ ਰੋ ਚੁੱਕਿਆ।
ਦੇਖ ਲਓ।
ਉਹ ਕਹਿੰਦੇ ਕਿਉਂ? ਕਹਿੰਦੇ ਵੀ ਟਾਂਡੀ ਦੀ ਕਿਤਾਬ ਛਾਪਣੀ ਹੈ, ਮੇਰਾ ਤਖੱਲਸ ਟਾਂਡੀ ਹੈ, ਵੈਸੇ ਨਾਮ ਮੇਰਾ ਇਹ ਉਹ ਤੁਹਾਨੂੰ ਦੱਸਦਾ ਵੀ ਉਹ ਕਹਿੰਦੇ ਕਿਤਾਬ ਛਾਪਣੀ ਤੇ ਕਿਤਾਬ ਦੇ ਵਿੱਚ ਇਹੋ ਜਿਹਾ ਕੁਛ ਹੈ ਤੇ ਮੈਂ ਜਦੋਂ ਪੜ੍ਹਦਾ ਉਦੋਂ ਰੋ ਪੈਂਦਾ, ਫਿਰ ਮੈਂ ਰੱਖਦਾ, ਫਿਰ ਪੜ੍ਹਦਾ, ਤਾਂ ਤਿੰਨ ਵਾਰੀ ਕਹਿੰਦੇ ਨਾ ਪੜ੍ਹ, ਕਹਿੰਦੇ ਨਹੀਂ ਪੜ੍ਹਨੀ ਵੀ ਜ਼ਰੂਰ ਹੈ।
ਅੱਛਾ, ਚਲੋ ਮੈਂ ਹੁਣ
ਮੇਰੇ ਹਾਲ ਉਹਨਾਂ ਦਾ ਵੀ, ਉਹਨਾਂ ਦੀ ਮਿਸਜ ਪੂਰੀ ਹੋ ਗਈ। ਅੱਛਾ। ਉਹ ਇੱਕੋ ਜਿਹੇ ਜਦੋਂ ਮਿਲ ਜਾਂਦੇ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਫਿਰ ਪਹਿਲੀ ਕਿਤਾਬ ਮੇਰੀ ਦਰਦਾਂ ਦੇ ਦਰਿਆ ਦੀ। ਉਸ ਤਰ੍ਹਾਂ ਮੈਂ ਪੰਜ ਕਿਤਾਬਾਂ ਲਿਖੀਆਂ। ਅੱਛਾ। ਤੇ ਪੰਜਾਂ ਕੁ ਦੇ ਵਿੱਚ ਹੀ ਮੇਰਾ ਹਿੱਸਾ ਪੱਤੀ ਵੀ ਹੈਗਾ।
ਠੀਕ ਹੈ,
ਤੇ ਬਾਕੀ ਰਸਾਲੇ, ਅਖਬਾਰਾਂ, ਅਜੀਤ ਅਖਬਾਰ 'ਚ ਕਾਫੀ ਆਏ ਆਪਾਂ।
ਠੀਕ ਹੈ, ਠੀਕ ਹੈ।
ਉਹਦੇ ਨਾਲ ਕਹਾਣੀਆਂ ਵੀ ਲਿਖੀਆਂ।
ਦੇਖੋ, ਵੱਡੀਆਂ
ਹਾਂ, ਅਗਲਾ ਤੁਸੀਂ ਕੁਐਸਚਨ ਕਰੋ, ਕੋਈ ਕੁਐਸਚਨ ਕਰਨ ਲੱਗੇ।
ਵੱਡੀਆਂ ਅਖਬਾਰਾਂ ਦੇ ਵਿੱਚ ਵੀ ਆਉਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹੀ ਆ ਸਕਦਾ ਜਿਹਦੀ ਲਿਖਤ ਦੇ ਵਿੱਚ ਕੋਈ ਨਾ ਕੋਈ ਦਮ ਹੈ। ਅੱਛਾ, ਅਸੀਂ ਤੁਹਾਨੂੰ ਕਹਿੰਦੇ Ashok kumar Tandi ਜੀ।
ਹਾਂਜੀ।
ਇਹ ਟਾਂਡੀ ਜਿਹੜਾ ਨਾਮ ਹੈ, ਇਹ ਤੁਸੀਂ ਐਕਵਾਇਰ ਕੀਤਾ, ਇਹ ਤੁਸੀਂ ਆਪਣਾ ਤਖੱਲਸ ਬਣਾਇਆ ਜਾਂ ਤੁਹਾਡਾ ਕੋਈ ਪਿੰਡ ਹੈ, ਕੀ ਹੈ, ਕਿਸ ਤਰੀਕੇ ਨਾਲ ਤੁਸੀਂ ਟਾਂਡੀ ਵਾਲੇ ਪਾਸੇ ਨੂੰ ਆ ਗਏ?
ਹਾਂ, ਵੈਸੇ ਤੇ ਜਿਹੜਾ ਮੇਰਾ ਨਾਂ Ashok Kumar, ਉਹ ਵੀ ਮੇਰਾ ਨਾਂ ਨਹੀਂ ਗਾ।
ਅੱਛਾ ਜੀ।
ਮੇਰੇ ਪਾਪੇ ਨੇ ਦੱਸਿਆ ਵੀ ਮੇਰਾ ਨਾਂ ਕਿਤੇ ਬਲਦੇਵ ਰੱਖਿਆ ਸੀਗਾ।
ਅੱਛਾ ਜੀ।
ਉਹ ਜਦੋਂ ਕਿ ਮੈਂ 1960 ਵਿੱਚ ਜੰਮਿਆ, ਤੇ ਉਦੋਂ Ashok Kumar ਐਕਟਰ ਬੜਾ ਮਸ਼ਹੂਰ ਸੀਗਾ ਫਿਲਮਾਂ 'ਚ।
ਅੱਛਾ ਜੀ। ਅੱਛਾ।
ਉਹ ਮੇਰਾ ਚਾਚਾ ਕਿਤੇ ਸ਼ਹਿਰ ਰਹਿੰਦਾ ਸੀ ਲੁਧਿਆਣੇ, ਉਹ ਆਇਆ, ਕਹਿੰਦਾ ਕੀ ਨਾਂ? ਕਹਿੰਦੇ ਬਲਦੇਵ। ਕਹਿੰਦੇ ਨਹੀਂ, ਇਹਦਾ ਨਾਂ Ashok Kumar ਰੱਖਣਾ।
ਲਓ ਜੀ।
ਉਦੋਂ ਕਿ ਮੇਰੇ ਨਾਲ ਦੇ ਜਿਹੜੇ ਹੈ ਬੰਦੇ, ਉਹਨਾਂ 'ਚ ਵੀ ਉਦੋਂ ਕਿਤੇ Ashok Kumar ਬਹੁਤ ਹੈ।
ਠੀਕ ਹੈ।
ਉਹ Ashok Kumar ਤੇ ਮੇਰਾ ਨਾਂ Ashok Kumar ਆ ਗਿਆ।
ਅੱਛਾ ਜੀ।
ਤੇ ਟਾਂਡੀ ਬਾਅਦ 'ਚ ਮੈਂ ਆਪ ਲਾਇਆ।
ਅੱਛਾ।
ਇਹ ਜਿਹੜੇ ਨਾਵਾਂ ਦੀ ਵੀ ਗੱਲ ਹੁੰਦੀ ਵੀ ਨਾਮ ਮਾਪੇ ਰੱਖਦੇ ਆ, ਤਖੱਲਸ ਬੰਦਾ ਆਪ ਲਾਉਂਦਾ ਤੇ ਅੱਲ ਦੁਨੀਆ ਪਾ ਦਿੰਦੀ ਹੈ।
ਅੱਲ ਦੁਨੀਆ ਪਾ
ਅੱਲ ਦੁਨੀਆ। ਤੇ ਉੱਥੇ ਮੈਂ ਟਾਂਡੀ ਨਾਂ ਰੱਖਿਆ ਸੀ, ਉਹ ਟਾਂਡੀ ਮੇਰਾ ਤਖੱਲਸ ਹੈ।
ਅੱਛਾ ਜੀ।
ਉਹ ਟਾਂਡੀ ਤਖੱਲਸ ਇਸ ਤਰ੍ਹਾਂ ਵੀ ਮੇਰਾ ਪਿੰਡ ਟਾਂਡੀ ਹੈ।
ਠੀਕ ਹੈ।
ਤੇ ਕਈ ਲੋਕੀ ਮੇਰੇ ਕੋਲ ਪੁੱਛਦੇ ਵੀ ਤੂੰ ਟਾਂਡੀ ਰੱਖ ਲਿਆ, ਇਹ ਟਾਂਡੀ ਕੀ ਹੈ, ਤੇਰੀ ਗੋਤ ਹੈ, ਕੀ ਹੈ? ਪਰ ਮੇਰਾ ਪਿੰਡ ਟਾਂਡੀ ਹੈ। ਤੇ ਲੋਕਾਂ ਨੂੰ ਇਹ ਸਮਝਾਉਣ ਲਈ ਤੇ ਆਪਣੇ ਟਾਂਡੀ ਪਿੰਡ ਨੂੰ ਦੁਨੀਆ ਦੇ ਨਕਸ਼ੇ ਤੇ ਲਿਆਉਣ ਲਈ ਫਿਰ ਮੈਂ ਇੱਕ ਕਵਿਤਾ ਲਿਖੀ ਸੀ।
ਅੱਛਾ, ਕਿਹੜੀ ਲਿਖੀ, ਦਿਖਾਓ।
ਤੇ ਜੇ ਮੈਂ
ਸੁਣਾਓ ਜੀ, ਸੁਣਾਓ ਜੇ ਹੈਗੀ ਤਾਂ। ਬਿਲਕੁਲ, ਬਹੁਤ ਵਧੀਆ ਗੱਲ ਹੈ ਸਾਨੂੰ ਜੇ ਤੁਸੀਂ ਸਾਡੇ ਨਾਲ ਸ਼ੇਅਰ ਕਰ ਲਓਗੇ ਉਹ ਕਵਿਤਾ, ਜਿਸ ਕਵਿਤਾ ਦੇ ਰਾਹੀਂ ਇਹਨਾਂ ਨੇ ਟਾਂਡੀ ਪਿੰਡ ਨੂੰ ਮਸ਼ਹੂਰ ਕਰਨ ਦੀ ਗੱਲ ਕੀਤੀ ਹੈ, ਜਾਂ ਮੈਨੂੰ ਲੱਗਦਾ ਇਹਦੇ 'ਚ ਕੁਝ ਨਾ ਕੁਝ ਇਹੋ ਜਿਹਾ ਜ਼ਰੂਰ ਹੋਵੇਗਾ ਜਿਹੜਾ ਟਾਂਡੀ ਪਿੰਡ ਨੂੰ ਸੁਰਖੀਆਂ ਤੇ ਪੂਰੇ ਇਸ ਜੱਗ ਦੇ ਵਿੱਚ ਲੈ ਕੇ ਆਵੇਗਾ, ਜਾਂ ਲੈ ਕੇ ਆ ਰਿਹਾ ਹੈ, ਜਾਂ ਲੈ ਕੇ ਆਇਆ ਹੈ। ਉਹ ਕਿਹੜੀ ਕਵਿਤਾ?
ਇਹਦੇ ਵਿੱਚ ਇਹ ਹੈ ਵੀ ਜਿਵੇਂ ਮੈਂ ਅੱਜ ਕੱਲ੍ਹ ਟਾਂਡੀ ਤੋਂ ਬਾਹਰ ਜਲੰਧਰ ਰਹਿੰਦਾ।
ਅੱਛਾ ਜੀ।
ਇਸ ਤਰ੍ਹਾਂ ਮੇਰੇ ਹੋਰ ਬੜੇ ਟਾਂਡੀ ਦੇ ਵੀਰ ਆ ਜਿਹੜੇ ਬਾਹਰ ਚਲੇ ਗਏ ਆ।
ਠੀਕ ਹੈ।
ਉਹ ਪਹਿਲੋਂ ਤੇ ਬੜਾ ਪਛੜਿਆ ਜਿਹਾ ਪਿੰਡ ਸੀ, ਫਿਰ ਖਿਡਾਰੀਆਂ ਦਾ ਬਣਿਆ। ਖਿਡਾਰੀਆਂ ਤੋਂ ਅੱਜ ਕੱਲ੍ਹ ਲੋਕਾਂ ਨੂੰ ਇੰਨੀ ਕੁ ਸੋਝੀ ਆ ਗਈ ਵੀ ਉਹ ਧਾਰਮਿਕ ਵੀ ਬਹੁਤ ਬਣ ਗਿਆ ਤੇ ਰਾਜਨੀਤਿਕ ਵੀ ਬਹੁਤ ਬਣ ਗਿਆ।
ਚਲੋ, ਅੱਜ ਪਹਿਲਾਂ ਪਹਿਲਾਂ ਕਵਿਤਾ ਸੁਣਦੇ,
ਅੱਜ ਮੈਂ ਉਹ ਕਵਿਤਾ ਸੁਣਾ, ਮੇਰੇ ਉਹ ਸੱਜਣ ਬੇਲੀ ਜਿਹੜੇ ਬਾਹਰ ਹੈ, ਉਹਨਾਂ ਤੇ ਵੀ ਸਾਰਿਆਂ ਦੇ ਇਹ ਢੁਕਦੀ ਹੈ।
ਹਾਂਜੀ।
ਵੀ ਵਤਨੋਂ ਦੂਰ ਬੈਠੇ ਆਂ ਮਜਬੂਰੀ ਹੈ।
ਵਤਨੋਂ ਦੂਰ
ਵਤਨੋਂ ਦੂਰ ਬੈਠੇ ਆਂ ਮਜਬੂਰੀ ਹੈ, ਤਨ ਇੱਥੇ ਮਨ ਵਤਨ 'ਚ ਹੈ, ਭਾਵੇਂ ਕਿੰਨੀ ਵੀ ਦੂਰੀ ਹੈ। ਵਤਨੋਂ ਬਾਹਰ ਜੇ ਮਰ ਵੀ ਗਏ ਕਿਤੇ ਦੋਸਤੋ, ਤਾਂ ਕਬਰ ਲਈ ਵਤਨ ਦੀ ਮਿੱਟੀ ਜ਼ਰੂਰੀ ਹੈ, ਕਬਰ ਲਈ ਵਤਨ ਦੀ ਮਿੱਟੀ ਜ਼ਰੂਰੀ ਹੈ। ਉਹ ਟਾਂਡੀ ਵੈਸੇ ਵੀ ਮੇਰੇ ਮਨ 'ਚ ਵੱਸਦਾ। ਹਾਂ, ਮੇਰਾ ਨਾਂ ਕਿੱਦਾਂ ਟਾਂਡੀ ਆ ਗਿਆ, ਤੁਹਾਨੂੰ ਦੱਸਦਾ।
ਹਾਂ।
ਮੇਰਾ ਪਿੰਡ ਟਾਂਡੀ, ਮੇਰਾ ਨਾਵਾਂ ਟਾਂਡੀ, ਮੇਰਾ ਘਰ ਟਾਂਡੀ, ਸਰਨਾਵਾਂ ਟਾਂਡੀ। ਘੁੰਮ ਕੇ ਦੇਖ ਲਿਆ ਸਾਰਾ ਜ਼ਮਾਨਾ, ਪਰ ਇਸ ਨਿਥਾਵੇਂ ਦਾ ਥਾਵਾਂ ਟਾਂਡੀ। ਮੇਰਾ ਅੱਜ ਟਾਂਡੀ, ਮੇਰਾ ਕੱਲ੍ਹ ਟਾਂਡੀ, ਮੇਰੀ ਜ਼ਿੰਦਗੀ ਦਾ ਹਰ ਪਲ ਟਾਂਡੀ। ਖਾਤਰ ਪੇਟ ਦੀ ਟਾਂਡੀਓਂ ਬਾਹਰ ਨਿਕਲੇ, ਪਰ ਦਿਲ ਹਰ ਵੇਲੇ ਕਹਿੰਦਾ ਤੂੰ ਚੱਲ ਟਾਂਡੀ।
ਯਾਨੀ ਜਿਹੜਾ ਤੁਹਾਡਾ ਮਨ ਹੈ, ਅਜੇ ਵੀ ਲੱਗਦਾ ਪਿੰਡ ਵਾਲੇ ਪਾਸੇ ਨੂੰ ਜਾ ਰਿਹਾ ਹੈ।
ਬਿਲਕੁਲ ਜੀ, ਨਹੀਂ, اوتھوں نہیں نکلدا، بھاویں میں شہر چ آ کے
ایکچولی مٹی نال جڑے ہوئے آ، بولی نال جڑے ہوئے آ نا۔
اچھا، دوجے میرے پنڈ دی خاصیت سن لو۔
ہاں جی۔
ارجن ایوارڈی وی ہوئے دو ایتھے۔
اچھا جی۔
چھوٹے جیہے پنڈ چ دو ارجن ایوارڈی۔
بہت وڈی گل ہے جی۔
بخشیش باکسر تے فڈا سردار ٹانڈی، فڈا اوہی بلوندر سنگھ فڈا۔
ٹھیک ہے جی، ٹھیک ہے۔
ہاں، ایہہ اوہی ہے برہموال ٹانڈی، پیندی سبحان پور توں بیگووال دے وچکار ٹانڈی۔
ٹھیک ہے جی، ਠੀਕ ਹੈ۔
دو گردوارے تے پیراں دا ਸਹਾਰਾ ਟਾਂਡੀ, ਦਰਿਆ ਬਿਆਸ ਦਾ ਚੜ੍ਹਦਾ ਕਿਨਾਰਾ ਟਾਂਡੀ, ਹਰ ਸਮੇਂ ਦੀ ਸਰਕਾਰ ਦਾ ਤਿਰਸਕਾਰਿਆ ਹੋਇਆ, ਆਪਣੇ ਦਮ ਤੇ ਹੀ ਰਿੜ੍ਹਦਾ ਵਿਚਾਰਾ ਟਾਂਡੀ। ਪੂਰੇ ਬ੍ਰਹਿਮੰਡ ਦੇ ਨਜ਼ਾਰੇ ਮਿਲਣ ਇੱਥੇ, ਪੂਰੇ ਬ੍ਰਹਿਮੰਡ ਦੇ ਨਜ਼ਾਰੇ ਮਿਲਣ ਇੱਥੇ, ਵਸੇ ਇਸੇ ਵਿੱਚ ਲੋਕ ਪਰਲੋਕ ਟਾਂਡੀ। ਭਾਵੇਂ ਸੌ ਸੁਨੱਖੀ ਆ ਸਾਰੀ ਦੁਨੀਆ, ਬਹੁਤ ਦੁਨੀਆ ਘੁੰਮੀ ਮੈਂ ਵੀ।
ਬਿਲਕੁਲ ਜੀ।
ਭਾਵੇਂ ਸੌ ਸੁਨੱਖੀ ਆ ਸਾਰੀ ਦੁਨੀਆ, ਪਰ ਸਭ ਤੋਂ ਚੰਗਾ ਲੱਗੇ ਅਸ਼ੋਕ ਟਾਂਡੀ, ਪਰ ਸਭ ਤੋਂ ਚੰਗਾ ਲੱਗੇ।
ਕਿਆ ਵਧੀਆ ਅਸ਼ੋਕ ਜੀ, ਬਹੁਤ ਵਧੀਆ ਗੱਲ ਤੁਸੀਂ ਕੀਤੀ। ਤੁਸੀਂ ਟਾਂਡੀ ਪਿੰਡ ਦੀ ਤਕਰੀਬਨ ਉਹ ਹਿਸਟਰੀ, ਜਿਹੜਾ ਬਿਲਕੁਲ ਸਾਰਥਕ ਪੱਖ ਸੀਗਾ, ਉਹ ਸਾਡੇ ਸਾਹਮਣੇ ਲੈ ਆਂਦਾ। ਹਾਂਜੀ। ਹੁਣ ਜਦੋਂ ਅਸੀਂ ਬਲਵਿੰਦਰ ਸਿੰਘ ਫਿੱਡਾ ਜੀ ਦੀ ਗੱਲ ਕਰਦੇ ਹਾਂ, ਹਾਂਜੀ। ਦੂਸਰੀ ਤੁਸੀਂ ਬਖਸ਼ੀਸ਼ ਬਾਕਸਰ ਦੀ ਗੱਲ ਕੀਤੀ ਹੈ।
ਬਖਸ਼ੀਸ਼ ਸਿੰਘ ਬਾਕਸਰ।
ਜੇ ਉਹ ਖੇਡਾਂ ਖੇਡੇ, ਬਹੁਤ ਵਧੀਆ ਖੇਡ ਉਹਨਾਂ ਦੀ, ਤੇ ਤੁਹਾਡਾ ਮਨ ਵੀ ਖੇਡਾਂ ਵਾਲੇ ਪਾਸੇ ਕਿਤੇ ਗਿਆ ਹੋਵੇਗਾ ਕੋਈ?
ਪਿੰਡ ਤੇ ਮੇਰਾ ਵਾਹਵਾ ਦਰਿਆ ਦੇ ਕੰਢੇ ਹੀ ਹੈ ਤੇ ਉੱਥੇ ਵਾਹਣ ਹੈ। ਤੇ ਸਭ ਤੋਂ ਪਹਿਲੀ ਪਿੰਡਾਂ ਦੀ ਕਬੱਡੀ ਹੁੰਦੀ, ਇਹ ਪਿੰਡਾਂ ਦੀ ਖੇਡ ਹੁੰਦੀ ਕਬੱਡੀ।
ਹਾਂਜੀ, ਬਿਲਕੁਲ।
ਕਹਿੰਦੇ ਵੀ ਉਹ ਕੋਈ ਪੰਜਾਬੀ ਪੰਜਾਬੀ ਨਹੀਂ ਜਿਹਨੇ ਕਬੱਡੀ ਨਹੀਂ ਖੇਡੀ ਤੇ ਭੰਗੜਾ ਨਹੀਂ ਪਾਇਆ।
ਠੀਕ ਹੈ ਜੀ।
ਕੋਈ ਪੰਜਾਬੀ ਨੂੰ ਪੰਜਾਬੀ ਕਹਿ ਦਿਓ, ਹਰੇਕ ਪੰਜਾਬੀ ਜਿਹੜਾ ਪਿੰਡਾਂ 'ਚ ਰਹਿੰਦਾ, ਉਹਨੇ ਕਬੱਡੀ ਜ਼ਰੂਰ ਖੇਡੀ ਹੋਊਗੀ। ਤੇ ਉਹ ਕਬੱਡੀ ਅਸੀਂ ਵੀ ਖੇਡੀ। ਫਿੱਡਾ ਸਾਹਿਬ ਤੋਂ ਬਾਅਦ ਸਾਡੀ ਟੀਮ ਇੱਕ ਵਧੀਆ ਬਣ ਗਈ ਸੀ। ਨੇਵੀ ਦਾ ਇੱਕ ਮੁੰਡਾ ਸੀ, ਦੋ ਭਰਾ ਅਸੀਂ ਸੀਗੇ, ਹੋਰ ਪਿੰਡ ਦੇ ਵਧੀਆ ਬੰਦੇ। ਤੇ ਅਸੀਂ ਉਹ ਇਲਾਕੇ ਵਿੱਚ ਇੱਕ ਵਾਰੀ ਆਪਣੇ ਪਿੰਡ ਦਾ ਨਾਂ ਕਰ ਦਿੱਤਾ।
ਬਹੁਤ ਵਧੀਆ ਗੱਲ।
ਵਧੀਆ ਚੱਲਿਆ।
ਬਹੁਤ ਵਧੀਆ।
ਉਹ ਕਬੱਡੀ ਚੰਗੀ ਖੇਡੀ ਗਈ।
ਠੀਕ ਹੈ।
ਤੇ ਉਹਦੇ ਬਾਅਦ ਮੈਂ ਇਹ ਵੀ ਦੱਸ ਦਿੰਦਾ, ਕਬੱਡੀ ਤੋਂ ਬਾਅਦ ਮੈਂ ਕ੍ਰਿਕਟ ਵੀ ਬਹੁਤ ਖੇਡੀ। ਅੱਛਾ। ਉਹ ਵੀ ਸੁਭਾਅ ਤੇ ਮੈਂ ਕਾਲਜ ਪੜ੍ਹਦੇ ਸੀਗੇ। ਅੱਛਾ ਜੀ। ਉੱਥੇ ਕ੍ਰਿਕਟ ਖੇਡਦੇ ਸੀ।
ਠੀਕ ਹੈ।
ਉਹ ਸਾਡੇ ਪ੍ਰੋਫੈਸਰ ਚੰਗੇ ਸੀਗੇ।
ਠੀਕ ਹੈ।
ਛੁੱਟੀਆਂ ਆਈਆਂ, ਕ੍ਰਿਕਟ ਦੀ ਕਿੱਟ ਹੀ ਪਿੰਡ ਲੈ ਗਏ ਜਿਹੜੀ ਹੈਗੀ ਪੂਰੀ ਦੀ ਪੂਰੀ।
ਅੱਛਾ ਜੀ।
ਉਹ ਇਹੋ ਜਿਹਾ ਕੰਮ ਚੱਲਿਆ ਤੇ ਬਾਅਦ ਸਾਡੀਆਂ ਟੀਮਾਂ ਬਣ ਗਈਆਂ। ਪਿੰਡ ਤੇ ਛੋਟਾ ਜਿਹਾ ਸੀ, ਆਸੇ ਪਾਸੇ ਪਿੰਡਾਂ ਦੇ ਵੀ ਪਾ ਲਈਦੇ।
ਅੱਛਾ, ਕਾਲਜ ਕਿਹੜਾ ਸੀਗਾ?
ਗੁਰੂ ਨਾਨਕ ਪ੍ਰੇਮ ਕਰਮਸਰ ਕਾਲਜ ਨਡਾਲਾ।
ਨਡਾਲੇ, ਠੀਕ।
ਉੱਥੋਂ ਮੈਂ ਬੀਏ ਕੀਤੀ।
ਅੱਛਾ ਜੀ, ਠੀਕ।
ਉਹ ਪੜ੍ਹਾਈ ਵੀ ਦੱਸਦੀ ਸਾਡੀ ਕਿਹੋ ਜਿਹੀ ਆ, ਜਿਵੇਂ ਸਾਡਾ ਪਿੰਡ ਸੀ ਨਾ, ਉੱਥੇ ਮੇਰੇ ਪਿੰਡ ਸਕੂਲ ਹੀ ਹੈ ਨਹੀਂ ਸੀਗਾ, ਨਾਲ ਦੇ ਪਿੰਡ 'ਚ ਪੰਜਵੀਂ ਕੀਤੀ।
ਹਾਂ, ਮੈਨੂੰ ਪਤਾ।
ਹਬੀਬਵਾਲ ਨਾਲ ਪਿੰਡ, ਉੱਥੋਂ ਪੰਜਵੀਂ ਕੀਤੀ। ਬ੍ਰਾਹਮਣ ਤੋਂ ਜਾ ਕੇ ਛੇਵੀਂ, ਸੱਤਵੀਂ, ਅੱਠਵੀਂ ਕੀਤੀ।
ਠੀਕ।
ਲਾਗੇ ਇੱਕ ਨੰਗਲ ਬਾਣਾ ਸਕੂਲ, ਉੱਥੋਂ ਨੌਵੀਂ, 10ਵੀਂ ਕੀਤੀ। ਤੇ ਕਾਲਜ ਜਾ ਕੇ ਨਡਾਲਾ, ਇੱਥੋਂ ਬੀਏ ਕੀਤੀ।
ਬੀਏ ਕਰ ਲਈ, ਠੀਕ।
ਤੇ ਬੀਏ ਕਰਨ ਉਦੋਂ ਵੇਲੇ ਜਿਹੜਾ ਬੀਏ ਕਰ ਲੈਂਦਾ, ਸਾਡੇ ਵੇਲੇ ਕਿਤੇ ਮੈਂ 81 'ਚ ਬੀਏ ਕੀਤੀ।
ਠੀਕ ਹੈ।
ਤੇ ਉਹਨੂੰ ਲੋਕੀ ਬੜਾ ਵੱਡਾ ਸਮਝਦੇ ਸੀ। ਅੱਜ ਕੱਲ੍ਹ ਤੇ ਬੜੇ ਲੋਕੀ ਪੜ੍ਹ ਗਏ। ਬਿਲਕੁਲ। ਪਰ ਉਦੋਂ ਅਸੀਂ ਸਭ ਤੋਂ ਵੱਡੇ ਜਿਹੇ ਹੈਗੇ ਤੇ ਬਹੁਤ ਪੜ੍ਹ ਗਿਆ ਵੀ ਮੁੰਡਾ।
ਤੁਸੀਂ ਜਿਹੜੀ ਹੈਗੀ ਆ ਖੇਡ ਖੇਡੀ ਆ, ਜ਼ਿਆਦਾ ਤੁਹਾਡਾ ਧਿਆਨ ਰਿਹਾ ਕਬੱਡੀ ਵਾਲੇ ਪਾਸੇ ਨੂੰ, ਜ਼ਿਆਦਾ ਤੁਹਾਡਾ ਧਿਆਨ ਰਿਹਾ ਹੈਗਾ ਕ੍ਰਿਕਟ ਵਾਲੇ ਪਾਸੇ ਨੂੰ।
ਹਾਂਜੀ।
ਕਿਉਂਕਿ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਨਾ, ਤੇ ਪੰਜਾਬ ਦੀ ਜਿਹੜੀ ਕਬੱਡੀ ਆ, ਉਹ ਇੱਕ ਮਾਂ ਖੇਡ ਹੈ।
ਬਿਲਕੁਲ ਜੀ, ਬਿਲਕੁਲ।
ਤੇ ਜਿਹੜੀ ਆਪਣੀ ਪੰਜਾਬੀ ਬੋਲੀ ਹੈ, ਉਹ ਵੀ ਤੇ ਸਾਡੀ ਮਾਂ ਬੋਲੀ ਹੈ।
ਜਦੋਂ ਤੁਸੀਂ ਪੰਜਾਬੀ ਬੋਲੀ ਦੀ ਗੱਲ ਕੀਤੀ ਨਾ, ਮੈਨੂੰ ਇੱਕ ਹੋਰ ਬੜੀ ਵਧੀਆ ਗੱਲ ਚੇਤੇ ਆ ਗਈ।
ਹਾਂਜੀ। ਕਿਹੜੀ ਆ ਗਈ?
ਆਮ ਆਪਾਂ ਤਾਂ ਸਾਹਿਤਕਾਰ ਹੈ।
ਹਾਂਜੀ।
ਸਾਹਿਤਕ ਬੰਦੇ ਨੂੰ ਇਹਨਾਂ ਗੱਲਾਂ ਬਾਰੇ ਪਤਾ।
ਹਾਂਜੀ।
ਕਹਿੰਦੇ ਵੀ ਇੱਕ ਬੰਦੇ ਦੀਆਂ ਇੱਕ ਨਹੀਂ, ਤਿੰਨ ਮਾਵਾਂ ਹੁੰਦੀਆਂ।
ਠੀਕ ਹੈ ਜੀ।
ਤਿੰਨ ਮਾਵਾਂ।
ਤਿੰਨ ਮਾਵਾਂ।
ਇੱਕ ਤੇ ਉਹ ਮਾਂ ਜਿਹਨੇ ਜਨਮ ਦਿੱਤਾ।
ਜਨਮ ਦਿੱਤਾ, ਠੀਕ ਹੈ।
ਇੱਕ ਉਹਦੀ ਬੋਲੀ ਜਿਹੜੀ ਹੈ, ਉਹ ਵੀ ਮਾਂ।
ਉਹ ਵੀ ਮਾਂ।
ਇੱਕ ਉੱਥੇ ਜਿੱਥੇ ਜੰਮਿਆ ਉਹ ਧਰਤੀ, ਜਿੱਥੋਂ ਉਹਨੇ ਜਨਮ ਲਿਆ, ਜਨਮ ਭੋਇ, ਉਹ ਵੀ ਮਾਂ।
ਧਰਤੀ।
ਤੇ ਮੈਨੂੰ ਇਹੋ ਜਿਹਾ ਸੁਭਾਗਾ ਮੌਕਾ ਮਿਲ ਗਿਆ ਵੀ ਜਦੋਂ ਮਾਂ ਬਾਪ ਬਜ਼ੁਰਗ ਹੋਏ, ਪਹਿਲੋਂ ਫਾਦਰ ਸਾਹਿਬ, ਫਿਰ ਮਾਂ, ਤੇ ਕੁਦਰਤੀ ਮੇਰੀ ਮਾਂ ਨੂੰ ਮੇਰੇ ਕੋਲ ਇਸ ਕਰਕੇ ਇੱਥੇ ਸ਼ਹਿਰ ਹੀ ਆਉਣਾ ਪਿਆ ਤੇ ਮਿਸਿਸ ਚਲ ਗਈ ਬੱਚੇ ਪਾਲਣੇ।
ਠੀਕ ਠੀਕ ਹੈ।
ਬਾਕੀ ਸਮਾਂ ਮੇਰੀ ਮਾਂ ਨੇ ਮੇਰੇ ਕੋਲ ਇੱਥੇ ਕੱਢਿਆ, ਭਾਵੇਂ ਉਹਨੂੰ ਵੀ ਬੜਾ ਪਿਆਰਾ ਸੀ।
ਕੋਈ ਮਾਂ ਤੇ ਕੁਝ ਲਿਖਿਆ?
ਮਾਂ ਤੇ ਵੀ ਕੁਝ ਲਿਖਿਆ।
ਦੇਖ ਲਓ ਜੀ, ਸਾਂਝਾ ਕਰ ਲਓ ਜੀ, ਹੈਗਾ ਤਾਂ।
ਸਾਰੀ ਔਰਤ ਜਾਤ ਤੇ ਲਿਖਿਆ, ਪਰ ਮੈਂ ਤੁਹਾਨੂੰ ਇਹ ਦੱਸ ਦੇਵਾਂ ਵੀ ਉਹ ਮਾਂ ਮੇਰੇ ਕੋਲ ਆ ਗਈ।
ਅੱਛਾ ਜੀ।
ਤੇ ਮਾਂ ਦੀ ਕੁਦਰਤੀ ਕਹਿ ਲਓ, ਉਹਨੇ ਵੈਸੇ ਤੇ ਪਿੰਡ ਮੇਰੇ ਭਰਾ ਹੈਗੇ, ਇੱਥੇ ਮੇਰੇ ਕੋਲ ਆ ਗਈ ਤੇ ਮੈਂ ਪੂਰੀ ਸੇਵਾ ਕੀਤੀ।
ਠੀਕ ਠੀਕ।
ਇੱਕ ਤੇ ਉਹ ਮਾਂ ਦੀ ਸੇਵਾ ਉਹ ਹੋ ਗਈ।
ਠੀਕ ਠੀਕ।
ਤੇ ਦੂਸਰੀ ਮਾਂ ਦੀ ਮਾਂ ਬੋਲੀ ਕਰਕੇ ਸਾਹਿਤਕਾਰ ਬਣ ਗਏ, ਉਹ ਹੋ ਗਈ। ਤੇ ਤੀਜਾ ਮੈਂ ਜਦੋਂ ਮੈਨੂੰ ਇਹ ਪਤਾ ਤਿੰਨ ਮਾਵਾਂ ਹੁੰਦੀਆਂ, ਤੇ ਮੈਂ ਆਪਣੇ ਪਿੰਡ ਤੇ ਕਿਤਾਬ ਲਿਖਤੀ, ਜਨਮ ਭੋਇ ਤੇ।
ਅੱਛਾ ਜੀ।
ਉਹ ਹੈਗੀ ਤੇ ਉੱਥੇ ਦੀ ਹੈ।
ਠੀਕ ਹੈ।
ਪਰ ਉਹ ਵੀ ਬੜੀ ਪਸੰਦ ਕੀਤੀ ਗਈ। ਵਾਕਿਆ ਮੇਰੇ ਪਿੰਡ ਦੇ ਖਿਡਾਰੀ ਵੀ ਬਹੁਤ, ਹੋਰ ਜਿੰਨੇ ਜਿੰਨੇ ਫੌਜ 'ਚ ਬੜੇ ਰਹੇ, ਉਹ ਸਾਰਾ ਕੁਝ ਇਹ ਦੱਸਤਾ ਤੇ ਉਹ ਵੀ ਵਾਹਵਾ ਪਸੰਦ ਕੀਤੀ। ਇਸ ਤਰੀਕੇ ਨਾਲ ਮੈਂ ਤਿੰਨਾਂ ਮਾਵਾਂ ਦੀ ਸੇਵਾ ਕਰਨ ਜੋਗਾ।
ਬਹੁਤ ਵਧੀਆ ਗੱਲ। ਫਿਰ ਇੱਕ ਕਵਿਤਾ ਸੁਣਾ ਦਿਓ ਕੋਈ ਪੰਜਾਬੀ, ਇੱਕ ਹੋਰ ਸੁਣਾ ਦਿਓ।
ਉਹ ਮੈਂ ਤੁਹਾਨੂੰ ਕਵਿਤਾ ਦੱਸਦਾ।
ਕਿਉਂਕਿ ਜਿਹੜੀ ਸਾਂਝ ਪਾਉਣੀ ਹੈ ਉਹ ਬਹੁਤ ਵਧੀਆ ਗੱਲ ਹੈਗੀ। ਅਗਰ ਤੁਸੀਂ ਕਵਿਤਾਵਾਂ ਦੇ ਰਾਹੀਂ ਸਾਡੇ ਨਾਲ ਸਾਂਝ ਪਾਓਗੇ ਤੇ ਸਾਨੂੰ ਹੋਰ ਵੀ ਬਹੁਤ ਜ਼ਿਆਦਾ ਵਧੀਆ ਲੱਗੇਗਾ।
ਜਿਵੇਂ
ਕਿਉਂਕਿ ਪੰਨੇ ਇਹੋ ਇਤਿਹਾਸ ਤੇ ਦੱਸਦੇ ਨੇ, ਜਿੱਤਾਂ ਜਿੱਤੀਆਂ ਬਹੁਤ ਪੰਜਾਬੀਆਂ ਨੇ। ਜਦੋਂ ਕਦੇ ਵੀ ਦੇਸ਼ ਤੇ ਭੀੜ ਬਣੀ, ਹਿੱਸਾ ਵੱਧ ਕੇ ਪਾਇਆ ਪੰਜਾਬੀਆਂ ਨੇ। ਜਦੋਂ ਖੇਡ ਕਬੱਡੀ ਦੀ ਗੱਲ ਕਰੀਏ ਤੇ ਕਬੱਡੀ ਵੱਧ ਕੇ ਖੇਡੀ
ਪੰਜਾਬੀਆਂ ਨੇ। ਵਾਹ ਵੀ ਵਾਹ।
ਲਓ ਜੀ, ਹੁਣ ਆਪਾਂ ਆਹ ਕਰਾਓ ਜਿਹੜੀ ਇੱਕ ਸੁਣਾਓ ਜਿਹੜੀ ਕਿ ਸ਼ੇਅਰ ਕਰ ਦਿਓ ਸਾਡੇ ਨਾਲ।
ਉਹ ਪਹਿਲੀ ਜਿਹੜੀ ਕਵਿਤਾ ਸੀ ਸੁਣਾਈ, ਮੈਂ ਉਹ ਕਿਤਾਬ ਤੋਂ ਸੁਣਾਈ। ਇੱਕ ਹੋਰ ਮੈਂ ਕਵਿਤਾ ਲਿਖੀ।
ਹਾਂਜੀ।
ਉਹਦੇ ਬਾਰੇ ਵੀ ਇਹ ਸੀ ਵੀ ਮੈਂ ਪੰਜਾਬ ਪੁਲਿਸ 'ਚ ਰਹਿੰਦਾ, ਉੱਥੇ ਵੀ ਕੁਦਰਤੀ ਮਾਈਕ ਮੇਰੇ ਹੱਥ 'ਚ ਹੀ ਰਿਹਾ।
ਉਹ ਤਾਂ ਬਹੁਤ ਤੁਸੀਂ ਮਾਈਕ ਛੱਡਿਆ ਨਹੀਂ ਇਹਦਾ ਮਤਲਬ?
ਜਿੰਨੀਆਂ ਵੀ ਸਟੇਜਾਂ ਮਾਈਕ ਮੈਨੂੰ ਪਿੰਡੋਂ ਹੀ ਚੱਲ ਪਿਆ ਸੀ।
ਜਾਂ ਮਾਈਕ ਨੇ ਤੁਹਾਨੂੰ ਨਹੀਂ ਛੱਡਿਆ, ਚਲੋ ਜਿਵੇਂ ਵੀ ਹੈ। ਹਾਂ। ਸੁਣਾਓ ਜਰੀ।
ਇਹ ਸੀ ਵੀ ਮੈਨੂੰ ਨਾ ਮੇਰੇ ਬੌਸ ਸੀਗਾ ਹਰਕੰਵਰਪ੍ਰੀਤ ਸਿੰਘ ਖੱਖ।
ਹਾਂਜੀ, ਖੱਖ।
ਜਦੋਂ ਮੈਂ ਉਹ ਮੇਰੀਆਂ ਕਵਿਤਾਵਾਂ ਵਗੈਰਾ ਸੁਣਦਾ ਹੁੰਦਾ ਸੀ ਜਾਂ ਸ਼ੇਰੋ ਸ਼ਾਇਰੀ ਹੁੰਦੀ ਸੀਗੀ, ਤੇ ਉੱਥੇ ਮੈਨੂੰ ਕਹਿੰਦੇ ਵੀ ਔਰਤ ਤੇ ਕੁਛ ਲਿਖ।
ਹਾਂਜੀ, ਹਾਂਜੀ। ਚਲੋ ਸੁਣਾਓ ਫਿਰ ਕੀ ਲਿਖਿਆ?
ਤੇ ਫਿਰ ਮੈਂ ਔਰਤ ਤੇ ਲਿਖਿਆ ਸੀਗਾ, ਇਹ ਸੀਗਾ ਵੀ ਮਾਂ ਮੇਰੀ ਮਾਂ।
ਹਾਂਜੀ।
ਤੇ ਫਿਰ ਮੈਂ ਜਦੋਂ ਮੈਨੂੰ ਕਿਹਾ, ਮੈਂ ਔਰਤਾਂ ਦੇ ਰਿਸ਼ਤਿਆਂ ਦੇ ਵਿਸ਼ਲੇਸ਼ਣ ਕੀਤਾ, ਕੋਈ ਕਿਸੇ ਪਾਸੇ ਦੇਖਦਾ, ਕੋਈ ਕਿਸੇ, ਤੇ ਮੈਂ ਔਰਤ ਵਿੱਚ ਜੋ ਸਾਂਝੀ ਚੀਜ਼ ਦੇਖੀ, ਉਹ ਤਾਂ ਮੈਂ ਲਿਖਤਾ।
ਠੀਕ ਹੈ ਜੀ। ਹਾਂਜੀ।
ਵੀ ਸਭ ਤੋਂ ਕੀਮਤੀ ਚੀਜ਼ ਜੋ ਰੱਬ ਨੇ ਬਣਾਈ ਤੇ ਘਰ ਦੀ ਵੰਡ 'ਚ ਮੇਰੇ ਹਿੱਸੇ ਆਈ, ਉਹ ਸੀ ਮੇਰੀ ਮਾਈ, ਜਿਸ ਮੈਨੂੰ ਇਹ ਦੁਨੀਆ ਦਿਖਾਈ।
ਦਿਖਾਈ, ਵੈਰੀ ਬਹੁਤ।
ਉਸ ਰੱਖੇ ਸੀ ਮੇਰੇ ਕਿੰਨੇ ਹੀ ਨਾਂ, ਤੇ ਮੇਰੇ ਵੱਲੋਂ ਸੀ ਉਹਦਾ ਇੱਕੋ ਨਾਂ ਕਿ ਮਾਂ ਮੇਰੀ ਮਾਂ, ਮਾਂ ਮੇਰੀ ਮਾਂ। ਇਸ ਦੁਨੀਆ ਵਿੱਚ ਹਰ ਔਰਤ ਹੀ ਹੈ ਇੱਕ ਮਾਂ।
ਮਾਂ ਤੋਂ ਨਾ ਕੋਈ ਛੋਟਾ ਨਾ ਤੇ ਮਾਂ ਤੋਂ ਨਾ ਕੋਈ ਵੱਡਾ ਨਾ। ਮਾਂ ਮੇਰੀ ਮਾਂ, ਮਾਂ ਮੇਰੀ ਮਾਂ, ਜੋ ਆਪ ਗਿੱਲੀ ਥਾਂ ਪੈ ਕੇ ਮੈਨੂੰ ਪਾਉਂਦੀ ਸੀ ਸੁੱਕੇ ਥਾਂ। ਮਾਂ ਮੇਰੀ ਮਾਂ, ਮਾਂ ਮੇਰੀ ਮਾਂ।
ਬਹੁਤ ਵਧੀਆ ਜੀ।
ਮੇਰੀ ਇੱਕ ਭੈਣ ਜੇਠੀ ਹੈ।
ਅੱਛਾ ਜੀ।
ਮੇਰੀ ਇੱਕ ਭੈਣ ਜੇਠੀ ਹੈ, ਸਭ ਤੋਂ ਵੱਡੀ ਹੈ।
ਠੀਕ ਹੈ।
ਮੈਂ ਮੁੱਢ ਤੋਂ ਹੀ ਉਹਨੂੰ ਵੱਡੀ ਦੇਖੀ ਹੈ। ਉਹ ਮੈਨੂੰ ਪਿਆਰਦੀ ਸੀ, ਦੁਲਾਰਦੀ ਸੀ, ਸ਼ਿੰਗਾਰਦੀ ਸੀ, ਵੀਰਾ ਵੀਰਾ ਕਹਿ ਪੁਚਕਾਰਦੀ ਸੀ। ਹੁਣ ਵੀ ਕਦੇ ਵੀਰਾ ਕਦੇ ਬੇਟਾ ਕਹਿੰਦੀ ਹੈ। ਵਿਆਹ ਤੋਂ ਬਾਅਦ ਮੈਥੋਂ ਦੂਰ ਹੀ ਰਹਿੰਦੀ ਹੈ। ਉਹਦੀ ਮਾਂ ਵਰਗੀ ਨੁਹਾਰ ਹੈ, ਸ਼ਾਇਦ ਇਸੇ ਕਰਕੇ ਉਹਦੇ ਨਾਲ ਬਾਹਲਾ ਪਿਆਰ ਹੈ।
ਪਿਆਰ ਹੈ।
ਉਹਦੀ ਵੀ ਮਾਂ ਵਰਗੀ ਹੈ ਠੰਡੀ ਛਾਂ, ਉਹ ਨਿਰੀ ਪੁਰੀ ਹੈ ਮੇਰੀ ਮਾਂ, ਮਾਂ ਮੇਰੀ ਮਾਂ, ਉਹ ਵੀ ਹੈ ਮੇਰੀ ਮਾਂ। ਮੇਰੀ ਇੱਕ ਪਤਨੀ ਸੀ, ਉਹ ਜੰਮੀ ਕਿਸੇ ਹੋਰ ਜਗ੍ਹਾ, ਪਰ ਬਾਅਦ ਵਿੱਚ ਤੇ ਮੇਰੀ ਉਹ ਆਪਣੀ ਸੀ।
ਆਪਣੀ ਸੀ।
ਹੁਣ ਉਹਦੀ ਫੌਤ ਹੋ ਗਈ ਹੈ।
ਚਲੋ, ਉਹ ਦੇਖੋ ਜੀ, ਸਮਾਂ ਜਿਹੜੇ ਸਵਾਸ ਹੈ, ਉੱਥੇ ਬੰਦਾ ਕੁਝ ਨਹੀਂ ਕਰ ਸਕਦਾ।
ਹੁਣ ਉਹਦੀ ਫੌਤ ਹੋ ਗਈ ਹੈ, ਉਹਦੇ ਨਾਲ ਹੀ ਮੇਰੀਆਂ ਸਾਰੀਆਂ ਸਤਰਾਂ ਦੀ ਮੌਤ ਹੋ ਗਈ ਹੈ। ਮੈਨੂੰ ਥੱਕੇ ਟੁੱਟੇ ਨੂੰ ਸਵਾਉਂਦੀ ਸੀ, ਉਂਗਲਾਂ ਦੀ ਕੰਘੀ ਸਿਰ 'ਚ ਵਾਹੁੰਦੀ ਸੀ, ਬੱਚਿਆਂ ਵਾਂਗ ਹੀ ਗੋਦੀ ਵਿੱਚ ਲੈ ਲੈਂਦੀ ਸੀ। ਜਦ ਮੈਂ ਬਿਮਾਰ ਹੁੰਦਾ ਸਾਂ ਤਾਂ ਉਸ ਵੇਲੇ ਉਹ ਮੇਰੇ ਬੱਚਿਆਂ ਦੀ ਮਾਂ ਵੀ ਬਣ ਜਾਂਦੀ ਸੀ ਮੇਰੀ ਮਾਂ। ਯਾਦ ਆਉਂਦਾ ਸੀ ਬਚਪਨ, ਮਾਂ ਦੀ ਗੋਦੀ ਤੇ ਯਾਦ ਆਉਂਦੀ ਸੀ ਮਾਂ, ਮਾਂ ਮੇਰੀ ਮਾਂ, ਮਾਂ ਮੇਰੀ ਮਾਂ। ਹਰ ਔਰਤ ਹੈ ਇੱਕ ਮਾਂ। ਮੇਰੀ ਇੱਕ ਬੇਟੀ ਹੈ, ਵਿਆਹੀ ਹੈ।
ਠੀਕ ਹੈ ਜੀ।
ਹੁਣ ਉਹ ਬੇਗਾਨੇ ਘਰ ਪਰਾਈ ਹੈ, ਕਦੇ ਕਦੇ ਆਉਂਦੀ ਹੈ, ਘਰ ਸਜੋ ਜਾਂਦੀ ਹੈ, ਲੀੜਾ ਕਪੜਾ ਧੋ ਜਾਂਦੀ ਹੈ, ਮੇਰੇ ਕੋਲ ਬਹਿ ਜਾਂਦੀ ਹੈ, ਕਈ ਕੁਝ ਸਮਝਾ ਜਾਂਦੀ ਹੈ, ਕਈ ਕੁਝ ਕਹਿ ਜਾਂਦੀ ਹੈ, ਫਿਰ ਮੁੜ ਜਾਂਦੀ ਹੈ ਆਪਣੇ ਗਰਾਂ। ਮੈਂ ਸਭ ਸੁਣ ਲੈਂਦਾ ਹਾਂ, ਨਹੀਂ ਕਰਦਾ ਉਹਨੂੰ ਨਾਂਹ, ਕਿਉਂਕਿ ਉਸ ਵੇਲੇ ਉਹ ਵੀ ਬਣ ਜਾਂਦੀ ਹੈ ਮੇਰੀ ਮਾਂ, ਮਾਂ ਮੇਰੀ ਮਾਂ, ਹਰ ਔਰਤ ਹੈ ਇੱਕ ਮਾਂ। ਮੇਰੀ ਇੱਕ ਪੋਤੀ ਹੈ।
ਅੱਛਾ ਜੀ, ਅੱਛਾ, ਅੱਛਾ, ਠੀਕ ਹੈ।
ਮੇਰੀ ਇੱਕ ਪੋਤੀ ਹੈ, ਅਜੇ ਭਾਵੇਂ ਨਿੱਕੀ ਹੈ, ਛੋਟੀ ਹੈ, ਕਦੇ ਕੁੱਛੜ ਕਦੇ ਕੰਧੇਰੇ ਚੜ੍ਹ ਜਾਂਦੀ ਹੈ, ਮੇਰੀ ਬੁੱਕਲ ਦੇ ਵਿੱਚ ਵੜ ਜਾਂਦੀ ਹੈ, ਕਦੀ ਢਿੱਡ ਤੇ ਟੱਪਦੀ ਹੈ, ਕਦੀ ਮੇਰਾ ਸਿਰ ਨੱਪਦੀ ਹੈ। ਉਹ ਆਪਣਾ ਪੂਰਾ ਹੱਕ ਦੱਸਦੀ ਹੈ, ਮੇਰੇ ਤੇ ਪੂਰਾ ਦਬਕਾ ਵੀ ਰੱਖਦੀ ਹੈ। ਦੱਦੂ, ਠੰਡ 'ਚ ਬਾਹਰ ਨਹੀਂ ਜਾਣਾ।
ਹਾਏ ਹਾਏ, ਦੱਸੋ।
ਦੱਦੂ, ਠੰਡ 'ਚ ਬਾਹਰ ਨਹੀਂ ਜਾਣਾ, ਸ਼ਰਾਬ ਨਹੀਂ ਪੀਣੀ, ਮੀਟ ਨਹੀਂ ਖਾਣਾ।
ਖਾਣਾ।
ਸਮਝਾਉਂਦੀ ਰਹਿੰਦੀ ਹੈ ਮੈਨੂੰ ਉਂਗਲੀ ਕਰਕੇ ਉਤਾਂਹ। ਉਸ ਵੇਲੇ ਉਹ ਵੀ ਬਣ ਜਾਂਦੀ ਹੈ ਮੇਰੀ ਮਾਂ। ਮਾਂ ਮੇਰੀ ਮਾਂ, ਮਾਂ ਮੇਰੀ ਮਾਂ। ਹਰ ਔਰਤ ਇੱਕ ਅਜੂਬਾ ਹੈ, ਭਾਵੇਂ ਉਹ ਬੇਟੀ, ਭੈਣ, ਪਤਨੀ, ਮਹਿਬੂਬਾ ਹੈ। ਹਰ ਔਰਤ ਦੀ ਇੱਕ ਸਾਂਝੀ ਸੂਰਤ ਹੈ ਕਿ ਉਹ ਰੱਬ ਦਾ ਰੂਪ ਤੇ ਮਮਤਾ ਦੀ ਮੂਰਤ ਹੈ। ਹਰ ਔਰਤ ਦੀ ਇੱਕ ਸਾਂਝੀ ਪਛਾਣ ਕਿ ਸਭ ਤੋਂ ਪਹਿਲਾਂ ਉਹ ਹੈ ਇੱਕ ਮਾਂ, ਮਾਂ ਮੇਰੀ ਮਾਂ, ਮਾਂ ਮੇਰੀ ਮਾਂ। ਔਰਤ ਨੂੰ ਕੋਸਣਾ ਪਤਾ ਨਹੀਂ, ਔਰਤ ਨੂੰ ਕੋਸਣਾ ਪਤਾ ਨਹੀਂ ਗੁਸਤਾਖੀ ਕਿਸ ਦੀ ਹੈ, ਪਰ ਮੈਂ ਟਾਂਡੀ ਹਾਂ, ਮੈਨੂੰ ਤਾਂ ਹਰ ਔਰਤ ਵਿੱਚੋਂ ਮਾਂ ਹੀ ਦਿਸਦੀ ਹੈ। ਹਰ ਔਰਤ ਦਿਸਦੀ ਹੈ।
ਬਹੁਤ ਵਧੀਆ। ਬਹੁਤ ਵਧੀਆ ਟਾਂਡੀ ਸਾਹਿਬ, ਬਹੁਤ ਵਧੀਆ ਗੱਲ, ਕਿਉਂਕਿ ਜੋ ਮਾਂ ਆ ਔਰ ਤੁਸੀਂ ਮਾਂ ਦਾ ਹਰ ਇੱਕ ਰੂਪ ਸਭ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਸਹੀ ਗੱਲ ਇਹ ਹੈ ਕਿ ਕਾਮਯਾਬੀ ਲਈ ਸੋਚ ਸੋਚ ਕੇ ਦਿਲ ਵਿੱਚ ਗੱਲ ਵਿਚਾਰੀ ਮੈਂ, ਸੋਚ ਸੋਚ ਕੇ ਦਿਲ ਵਿੱਚ ਗੱਲ ਵਿਚਾਰੀ ਮੈਂ ਕਿ ਕਾਮਯਾਬੀ ਲਈ ਔਰਤ ਹੀ ਸਤਿਕਾਰੀ ਮੈਂ। ਕਿਉਂਕਿ ਤੁਸੀਂ ਜੇ ਕਾਮਯਾਬ ਹੋਏ ਹੋ ਤੇ ਤੁਸੀਂ ਹਰ ਇੱਕ ਔਰਤ ਦੇ ਵਿੱਚ ਮਾਂ ਦਾ ਰੂਪ ਵੇਖਿਆ।
ਬਿਲਕੁਲ।
ਸੋ ਕੋਈ ਸੁਨੇਹਾ ਜਿਹੜਾ ਸਾਡੇ ਦਰਸ਼ਕਾਂ ਨੂੰ ਤੁਸੀਂ ਦੇਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਕੀ, ਦਰਸ਼ਕ ਵੱਡੇ ਹੁੰਦੇ ਆ।
ਹੁੰਦੇ ਵੱਡੇ, ਪਰ ਪਤਾ ਕੀ ਹੈ, ਦੇਖੋ ਕੋਈ ਵੀ
ਦਰਸ਼ਕਾਂ ਦੀ ਗੱਲ ਇਹ ਹੈ ਵੀ ਜੇ ਸਾਹਿਤਕਾਰ ਹੈ, ਲਿਖਦੇ ਹੈ, ਤੇ ਅਸੀਂ ਥੋੜ੍ਹਾ ਜਿਹਾ ਨਾ ਮਾਨ ਸਨਮਾਨ ਵੀ ਮੰਗਦੇ ਹਾਂ।
ਹਾਂਜੀ, ਠੀਕ ਹੈ ਜੀ।
ਜਿਵੇਂ ਜਿਵੇਂ ਸਾਨੂੰ ਕੋਈ ਸ਼ਾਬਾਸ਼ੀ ਦਊਗਾ, ਅਸੀਂ ਓਨਾ ਹੀ ਅੱਗੇ ਵਧਾਂਗੇ। ਤੇ ਮੈਂ ਖੁਦ ਵੀ ਇਹ ਚਾਹੁੰਦਾ, ਦਰਸ਼ਕਾਂ ਨੂੰ ਦੱਸਣ ਵਾਲੀਆਂ ਬੜੀਆਂ ਗੱਲਾਂ, ਪਰਿਵਾਰ ਦੀਆਂ ਗੱਲਾਂ ਵੈ, ਨਸ਼ਿਆਂ ਦੀਆਂ ਗੱਲਾਂ ਵੈ। ਤੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਇਹ ਕਹਾਂ, ਥੋੜ੍ਹਾ ਜਿਹਾ ਪੰਜਾਬ ਆਪਣੇ ਨਸ਼ਿਆਂ ਚੋਂ ਬਾਹਰ ਆ ਰਿਹਾ।
ਆ ਰਿਹਾ।
ਤੇ ਮੈਂ ਕਿਹਾ ਜਿੱਥੇ ਬਾਕੀਆਂ ਨੂੰ ਖੁਸ਼ੀ ਹੈ ਨਾ, ਉੱਥੇ ਸਾਨੂੰ ਵੀ ਖੁਸ਼ੀ ਹੈ।
ਬਿਲਕੁਲ ਜੀ।
ਬੇਸ਼ੱਕ ਮੇਰੇ ਘਰ 'ਚ ਨਸ਼ਾ ਨਹੀਂ ਹੈ।
ਠੀਕ ਹੈ ਜੀ।
ਮੇਰੇ ਬੱਚੇ ਹੈ, ਆਪਣਾ ਆਪਣਾ ਕੰਮ ਕਰਦੇ ਆ।
ਠੀਕ ਹੈ ਜੀ।
ਉਹ ਕੋਈ ਦਿੰਦੇ ਆ ਜਾਂ ਨਾ ਲੈਂਦੇ ਆ, ਪਰ ਆਪਣੇ ਨਾਲ ਖੁਸ਼ ਹੈ।
ਬਿਲਕੁਲ।
ਪਰ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੈ ਕਿ ਉਹ ਮਾਂ-ਬਾਪ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ, ਮੈਂ ਉਹਨਾਂ ਦਾ ਹਾਲ ਦੇਖਿਆ। ਮੈਂ ਪੁਲਿਸ 'ਚ ਰਹਿੰਦਿਆਂ ਇਨਕੁਆਇਰੀਆਂ ਵੀ ਕੀਤੀਆਂ।
ਠੀਕ ਹੈ।
ਉਹ ਨਸ਼ਾ ਕਰਨ ਵਾਲੇ ਦੀ ਮਾਂ ਖੁਦ ਕਹਿ ਦਿੰਦੀ, ਇਹ ਮੇਰਾ ਪੁੱਤ ਮਰ ਜਾਵੇ।
ਬਿਲਕੁਲ ਜੀ, ਹਾਂਜੀ, ਹਾਂਜੀ।
ਇੱਥੋਂ ਤੱਕ। ਪਰ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮੇਰੇ ਬੱਚੇ ਨਸ਼ਾ ਨਹੀਂ ਕਰਦੇ। ਉਹ ਕਿਤੇ ਵੀ ਰਹਿਣ, ਆਪਣਾ ਵਧੀਆ ਚਲਾਉਂਦੇ ਆ, ਕਿਤੇ ਪੈਸਾ ਨਹੀਂ ਉੱਜੜਦਾ, ਕੁਛ ਨਹੀਂ ਗਾ। ਤੇ ਸ਼ਾਇਦ ਨਸ਼ਾ ਉਹਦੇ ਪੈਸਾ ਵੀ ਉੱਜੜ ਜੇ, ਘਰ ਵੀ ਉੱਜੜ ਜੇ ਤੇ ਹੱਥੋਂ ਬੰਦਾ ਵੀ ਜਾਂਦਾ ਰਵੇ।
ਤੁਸੀਂ ਇਹ ਚਾਹੁੰਦੇ ਆ, ਤੁਸੀਂ ਲੱਗਦਾ ਸੁਨੇਹਾ ਦੇਣਾ ਚਾਹੁੰਦੇ ਆ ਕਿ ਨਸ਼ਿਆਂ ਤੋਂ ਬਾਹਰ ਰਹਿਣਾ ਚਾਹੀਦਾ ਹੈ।
ਬਿਲਕੁਲ, ਜਿਵੇਂ ਤੁਸੀਂ ਮੈਨੂੰ ਸੁਣਿਆ, ਆਪਣੇ ਬੱਚਿਆਂ ਨੂੰ ਇਹ ਜਿਹਾ ਸਮਝਾਓ।
ਬਿਲਕੁਲ ਜੀ।
ਬੱਚਿਆਂ ਨੂੰ ਚੰਗੇ ਪਾਸੇ ਲਾਓ, ਧਾਰਮਿਕ ਪਾਸੇ ਲਾਓ, ਪੜ੍ਹਾਓ। ਤੇ ਇਹ ਜਿਹੜਾ ਉਹਨਾਂ ਦਾ ਹਾਨ ਸਵਾਨ ਹੈ, ਦੇਖੋ ਉਹਨਾਂ ਦੀ ਕੰਪਨੀ ਦੇਖੋ, ਉਹ ਸਭ ਤੋਂ ਪਹਿਲਾਂ ਕੰਪਨੀ ਖਰਾਬ ਕਰਦੀ ਹੈ। ਜਦੋਂ ਬੰਦੇ ਹੋ ਜਿਵੇਂ ਕੁਛ ਨਹੀਂ ਹੁੰਦਾ, ਕੁਛ ਨਹੀਂ, ਆਹ ਖਾ ਲੈ, ਆਹ ਖਾ ਲੈ, ਬੱਚਿਆਂ ਨੂੰ ਚੈੱਕ ਕਰਦੇ ਰਹੋ। ਮੇਰੇ ਖਿਆਲ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਆ, ਸ਼ਾਇਦ ਉਹਨਾਂ ਨੇ ਇਗਨੋਰ ਕੀਤੇ ਹੋਣ ਬੱਚੇ ਜਾਂ ਦੇਖਿਆ ਨਹੀਂ ਕਿਸੇ ਵੇਲੇ ਕਿ ਬੱਚਾ ਮੇਰਾ ਕਿੱਧਰ ਜਾ ਰਿਹਾ, ਤੇ ਪਤਾ ਉਦੋਂ ਲੱਗਾ ਜਦੋਂ ਉਹ ਇਸ ਦਲਦਲ ਦੇ ਵਿੱਚ ਫਸ ਗਿਆ। ਤੇ ਦਲਦਲ ਵਿੱਚੋਂ ਫਸੇ ਨੂੰ ਕੱਢਣਾ ਬੜਾ ਔਖਾ। ਹਾਂ, ਨਿਕਲੇ ਵੀ ਆ ਜ਼ਰੂਰ, ਸਾਡੇ ਕੋਈ ਚੇਲੇ ਬਾਲਕੇ ਹੈਗੇ, ਸਾਡੇ ਉਹ ਆਪਣੇ ਘਰਾਂ ਚੋਂ ਵੀ ਹੈਗੇ ਜਿਹੜੇ ਨਿਕਲੇ ਆ, ਬੜੀ ਖੁਸ਼ੀ ਹੋਈ।
ਬਿਲਕੁਲ ਜੀ।
ਤੁਹਾਡੇ ਵੀ ਬੱਚਾ ਜੇ ਕਿਸੇ ਦਾ ਹੈ, ਨੰਬਰ 1 ਤੇ ਇਸ ਪਾਸੇ ਜਾਣ ਹੀ ਨਾ ਦਿਓ। ਕੰਪਨੀ ਚੈੱਕ ਕਰੋ ਕੀ ਖਾਂਦਾ, ਉਹਦਾ ਮੂੰਹ ਤੱਕ ਵੀ ਸੁੰਘ ਲਓ, ਸੁੱਤੇ ਪਏ ਦਾ ਭਾਵੇਂ ਸੁੰਘ ਲਓ।
ਬਿਲਕੁਲ ਜੀ, ਬਹੁਤ ਵਧੀਆ, ਤੁਸੀਂ ਬਹੁਤ ਵਧੀਆ ਗੱਲਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Punjab de likhari channel ਦੇ ਵੱਲੋਂ। ਸੋ ਮੈਨੂੰ ਜੋ ਮੌਕਾ ਮਿਲਿਆ ਕੁਲਵਿੰਦਰ ਸਿੰਘ ਗਾਖਲ ਨੂੰ ਆਪ ਜੀ ਦੇ ਰੂਬਰੂ ਹੋਣ ਦਾ, ਔਰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਕਿਸੇ ਨਾ ਕਿਸੇ Punjab de likhari ਨੂੰ Punjab de likhari channel ਦੇ ਰਾਹੀਂ ਆਪ ਸਭ ਦੇ ਰੂਬਰੂ ਕਰਾਂਗੇ। ਟਾਂਡੀ ਸਾਹਿਬ, ਤੁਸੀਂ ਆਏ, ਆਪ ਜੀ ਦਾ ਬਹੁਤ
ਮੈਂ ਤੁਹਾਨੂੰ ਇੱਕ ਹੋਰ ਗੱਲ ਜਾਂਦਾ ਜਾਂਦਾ ਦੱਸ ਦੇਵਾਂ।
ਜਦੋਂ ਤੇ ਸਾਹਿਤ 'ਚ ਪੰਜ ਕਿਤਾਬਾਂ ਲਿਖੀਆਂ, ਪੰਜ ਸੱਤ ਕਿਤਾਬਾਂ 'ਚ ਹਿੱਸਾ ਵੀ ਆ, ਅਖਬਾਰਾਂ 'ਚ ਵੀ ਆਏ, ਰਸਾਲਿਆਂ 'ਚ ਵੀ ਆਏ, ਤੇ ਸਾਡੇ ਕੋਲ ਨਾ ਮਟੀਰੀਅਲ ਬੜਾ ਹੁੰਦਾ। ਮੈਂ ਕਹਿੰਦਾ ਵੀ ਤੁਹਾਡਾ ਜਿਹੜਾ ਟਾਈਮ ਲਿਮਟਿਡ ਹੁੰਦਾ, ਕਿਤੇ ਖੁੱਲ੍ਹਾ ਜਿਹਾ ਟਾਈਮ ਦਿਓ, ਫੇਰ ਕਿਤੇ ਗੱਲਾਂ ਕਰੀਏ। ਤੇ ਅਜੇ ਬੜੀਆਂ ਚੀਜ਼ਾਂ ਰਹਿ ਗਈਆਂ ਤੇ ਬਿਰਹੋ ਦੇ ਵਿੱਚ ਕਿੱਤੇ ਵਾਪਰੇ, ਮਿਸਿਜ਼ ਦੀ ਯਾਦ ਹੈ, ਜਿਵੇਂ ਵੀ ਹੈਗੀ ਹੈ, ਇੰਨੀ ਜ਼ਿੰਦਗੀ ਕੱਲਿਆਂ ਨੇ ਕੱਢ ਲਈ।
ਚਲੋ, ਕੋਈ ਨਹੀਂ। ਟਾਂਡੀ ਸਾਹਿਬ, ਗੱਲ ਪਤਾ ਕੀ ਹੈ?
ਹਾਂ।
ਜੇ ਅਸੀਂ ਅੱਜ ਹੀ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੇ ਫਿਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਅਸੀਂ ਕਿਸ ਤਰ੍ਹਾਂ, ਕਿਉਂਕਿ ਅਸੀਂ ਤੁਹਾਡੇ ਕੋਲ ਫੇਰ ਵੀ ਸਮਾਂ ਲੈਣਾ ਨਾ।
ਜ਼ਰੂਰ, ਜ਼ਰੂਰ।
ਇਸ ਕਰਕੇ ਅਸੀਂ ਹੁਣ ਥੋੜ੍ਹਾ ਜਿਹਾ ਸਮਾਪਤੀ ਕੀਤੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਕੋਲ ਫੇਰ ਸਮਾਂ ਮਿਲੇ ਔਰ ਜਦੋਂ ਤੁਹਾਡੇ ਕੋਲ ਸਮਾਂ ਮਿਲੇਗਾ, ਜਿਹੜੀਆਂ ਗੱਲਾਂ ਰਹਿ ਗਈਆਂ ਆਪਾਂ ਫੇਰ
ਨਹੀਂ, ਮੈਂ ਵੀ ਇਹ ਕਹਿੰਦਾ ਵੀ ਜਿੰਨੇ ਲਿਖਾਰੀ ਹੈ ਨਾ, ਸਾਰਿਆਂ ਨੂੰ ਬੁਲਾਓ।
ਕੋਈ ਨਹੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ।
ਨਾਲੇ ਤੁਹਾਡਾ ਚੈਨਲ ਵਧੀਆ ਜਿਹਾ, ਇਹ ਜਿਹੜਾ ਤੁਹਾਡਾ ਲਿਖਾਰੀ ਚੈਨਲ Punjab de likhari ਵਧੀਆ ਚੱਲੂਗਾ।
ਨਹੀਂ, ਦੇਖੋ ਜੀ, ਸਾਡੀ
ਨਾਲੇ ਹੀ ਇਹ ਹੈ ਤੇ ਸਾਰੇ ਹੀ ਆਉਣ।
ਨਹੀਂ, ਅਸੀਂ ਤਾਂ ਕਹਿੰਦੇ, ਅਸੀਂ ਤਾਂ ਮੰਚ ਵੀ ਇਸੇ ਕਰਕੇ ਬਣਾ ਰਹੇ ਹਾਂ। ਤੁਸੀਂ ਸ਼ਾਇਦ ਮੌਕਾ ਤੁਹਾਨੂੰ ਮਿਲਿਆ ਮੇਰਾ ਖਿਆਲ ਆਉਣ ਦਾ।
ਬਿਲਕੁਲ, ਬਿਲਕੁਲ। ਹਾਂਜੀ, ਤੁਹਾਡੀਆਂ ਸਾਹਿਤਕ ਸਭਾਵਾਂ, ਬੜੀਆਂ ਸਾਹਿਤਕ ਸਭਾਵਾਂ 'ਚ ਵੀ ਹਿੱਸਾ, ਤੇ ਤੁਹਾਡੀਆਂ ਸਾਹਿਤਕ ਸਭਾਵਾਂ 'ਚ ਵੀ ਆਏ ਆ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਬੜੇ ਅਗਰਸਰ ਹੋ, ਅੱਗੇ ਵਧ ਰਹੇ ਹੋ।
ਚਲੋ ਜੀ।
ਇਸ ਤਰ੍ਹਾਂ ਹੀ ਵਧਦੇ ਰਹੋ।
ਚਲੋ ਜੀ, ਪਰਮਾਤਮਾ ਕਰੇ ਤੇ ਬਹੁਤ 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 ਤੁਹਾਡਾ ਧੰਨਵਾਦ ਜੀ।
ਮਿਹਰਬਾਨੀ।
ਫੇਰ ਮੌਕਾ ਸਾਨੂੰ ਦਿੰਦੇ ਰਹਿਣਾ, ਅਸੀਂ ਰੂਬਰੂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
Thank you.